ਗੁਰੂ ਹਰਸਹਾਏ ਦੇ ਵਿੱਚ ਲੁਟੇਰੇ ਹੁਣ ਇੱਕ ਵਾਰ ਫਿਰ ਸਰਗਰਮ ਦਿਖਾਈ ਦੇ ਰਹੇ ਨੇ। ਤਾਜ਼ਾ ਤਸਵੀਰਾਂ ਅੱਜ ਨਿਕਲ ਕੇ ਆਈਆਂ ਨੇ ਗੁਰੂ ਹਰਸਹਾਏ ਦੀਆਂ। ਤਿੰਨ ਔਰਤਾਂ ਆਪਸ ਦੇ ਵਿੱਚ ਜਾ ਰਹੀਆਂ ਸੀ ਤੇ ਇੱਕ ਔਰਤ ਫੋਨ ਤੇ ਗੱਲ ਕਰ ਰਹੀ ਸੀ ਤੇ ਲੁਟੇਰੇ ਆਉਂਦੇ ਆ ਮੋਟਰਸਾਈਕਲ ਤੇ, ਫੋਨ ਖੋਹ ਕੇ ਫਰਾਰ ਹੋ ਜਾਂਦੇ ਆ। ਇਹ ਘਟਨਾ ਅੱਜ ਗੁਰੂ ਹਰਸਹਾਏ ਦੇ ਵਿੱਚ ਵਾਪਰੀ ਹੈਗੀ ਹੈ। ਮੈਦਾਨ ਸੀਮੈਂਟ ਸਟੋਰ ਦੇ ਲਾਗੇ ਦੀ ਘਟਨਾ ਦੱਸੀ ਜਾ ਰਹੀ ਹੈ, ਜਿੱਥੇ ਆਤਮਜੀਤ ਸਿੰਘ ਡੇਵਿਡ ਹੋਰਾਂ ਦਾ ਘਰ ਹੈ। ਸੀਸੀ ਫੁਟੇਜ ਵੀ ਜਿਹੜੀ ਹੈ ਕੈਮਰੇ ਤੋਂ ਬਾਹਰ ਨਿਕਲ ਕੇ ਆਈ ਹੈ, ਉਹਨਾਂ ਲੋਕਾਂ ਦੀਆਂ ਤਸਵੀਰਾਂ ਵੀ ਨਿਕਲ ਕੇ ਸਾਹਮਣੇ ਆਈਆਂ ਨੇ। ਜਿਹੜੀਆਂ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹ ਉਹ ਮੋਟਰਸਾਈਕਲ ਚਾਲਕ ਲੁਟੇਰੇ ਹੈਗੇ ਆ ਜਿਹੜੇ ਬਾਈਕ ਤੇ ਆਉਂਦੇ ਆ ਤੇ ਮੋਬਾਈਲ ਫੋਨ ਖੋਹ ਕੇ ਫਰਾਰ ਹੋ ਜਾਂਦੇ ਆ। ਜੇਕਰ ਬਾਜ਼ਾਰਾਂ ਦੇ ਵਿੱਚ ਤੁਸੀਂ ਵੀ ਜਾਂਦੇ ਹੋ, ਵਿਦ ਪਰਿਵਾਰ ਜਾਂਦੇ ਹੋ, ਪਰਿਵਾਰ ਦੇ ਨਾਲ ਇਹ ਗੱਲ ਦਾ ਧਿਆਨ ਜ਼ਰੂਰ ਰੱਖਿਆ ਕਰੋ। ਫੋਨ ਜਿਹੜਾ ਹੈ, ਫੋਨ ਤੁਸੀਂ ਲਾ ਕੇ ਗੱਲ ਕਰ ਰਹੇ ਹੋ ਤਾਂ ਤੁਹਾਡਾ ਫੋਨ ਝਪਟ ਮਾਰ ਲੁਟੇਰੇ ਝਪਟ ਮਾਰ ਕੇ ਤੇ ਮੋਟਰਸਾਈਕਲ ਤੇ ਖੋਹ ਕੇ ਫਰਾਰ ਹੋ ਜਾਂਦੇ ਆ। ਇਹ ਗੁਰੂ ਹਰਸਹਾਏ ਦੇ ਵਿੱਚ ਹੁਣ ਵਾਪਰ ਰਿਹਾ ਤੇ ਅੱਜ ਦੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਘਟਨਾ ਕਿਵੇਂ ਵਾਪਰੀ ਹੈਗੀ ਆ, ਉਹ ਪੂਰੀ ਗੱਲਬਾਤ ਉਹਨਾਂ ਮਾਲਕਾਂ ਦੀ ਵੀ ਦਿਖਾਣੀ ਹੈਗੀ ਆ ਜਿਨ੍ਹਾਂ ਦੇ ਨਾਲ ਇਹ ਘਟਨਾ ਵਾਪਰੀ ਆ। ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਹੋਈ ਆ ਗੁਰੂ ਹਰਸਹਾਏ ਲਾਈਵ ਟੀਮ ਦੀ ਤੇ ਉਹ ਲੋਕਾਂ ਨੇ ਬਕਾਇਦਾ ਫੋਨ ਕਰਕੇ ਗੱਲ ਵੀ ਦੱਸੀ ਤੇ ਫੋਟੋ ਜਿਹੜੀਆਂ ਨੇ ਉਹ ਵੀ ਪਹੁੰਚਾਈਆਂ ਸਾਡੇ ਤੱਕ, ਵੀਡੀਓ ਪਹੁੰਚਾਈਆਂ। ਇੱਕ ਵਾਰ ਤੁਸੀਂ ਧਿਆਨ ਨਾਲ ਦੇਖਿਓ, ਇਹ ਲੁਟੇਰੇ ਫੜੇ ਜਾ ਸਕਦੇ ਆ ਤੁਹਾਡਾ ਇੱਕ ਸ਼ੇਅਰ ਕਰਨ ਦੇ ਨਾਲ। ਤੁਸੀਂ ਜੇਕਰ ਇਹਨਾਂ ਨੂੰ ਸਿਆਣ ਸਕਦੇ ਹੋ ਤਾਂ ਇਸ ਦੀ ਜਾਣਕਾਰੀ ਜਿਹੜੀ ਹੈ ਉਹ ਵੀ ਸਾਂਝੀ ਕੀਤੀ ਜਾ ਸਕਦੀ ਹੈ, ਕਿੱਥੋਂ ਦੇ ਬੰਦੇ ਹੈਗੇ ਆ। ਇਹਨਾਂ ਲੁਟੇਰਿਆਂ ਨੂੰ ਨੱਥ ਪੈਣੀ ਜ਼ਰੂਰੀ ਹੈ, ਕਿਉਂਕਿ ਗੁਰੂ ਹਰਸਹਾਏ ਦੇ ਵਿੱਚ ਇਹ ਨਸ਼ੇੜੀ ਲੋਕ, ਲੁਟੇਰੇ ਲੋਕ ਲਗਾਤਾਰ ਜਿਹੜੀਆਂ ਨੇ ਲੁੱਟਾਂ ਖੋਹਾਂ ਕਰ ਰਹੇ ਨੇ। ਤਸਵੀਰਾਂ ਜਿਹੜੀਆਂ ਨੇ ਉਹ ਨਿਕਲ ਕੇ ਸਾਹਮਣੇ ਆਈਆਂ। ਤਸਵੀਰ ਤੁਸੀਂ ਦੇਖ ਰਹੇ ਹੋ, ਗੋਲ ਚੱਕਰ ਦੇ ਵਿੱਚ ਜਿਹੜੇ ਵਿਅਕਤੀ ਦਿਖਾਈ ਦੇ ਰਹੇ ਆ, ਇਹ ਝਪਟ ਮਾਰ ਉਹ ਲੁਟੇਰੇ ਨੇ ਜਿਹੜੇ ਬਾਜ਼ਾਰ ਜਾਂਦੇ ਲੋਕਾਂ ਦਾ ਮੋਬਾਈਲ ਖੋਹ ਲੈਂਦੇ ਆ, ਚੈਨੀਆਂ ਗਲਾਂ ਦੇ ਵਿੱਚੋਂ ਖਿੱਚ ਕੇ ਲੈ ਜਾਂਦੇ ਆ, ਇੱਥੋਂ ਤੱਕ ਕਿ ਲੁੱਟ ਖੋਹ ਵੀ ਕਰ ਜਾਂਦੇ ਆ ਤੇ ਸੱਟਾਂ ਵੀ ਮਾਰ ਜਾਂਦੇ ਆ। ਇਹਨਾਂ ਤਸਵੀਰਾਂ ਦੇ ਵਿੱਚ ਇਹ ਬੰਦੇ ਤੁਸੀਂ ਸਿਆਣ ਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਲਿਓ। ਇਹ ਵੀਡੀਓ ਪੁਲਿਸ ਤੱਕ ਪਹੁੰਚੇ, ਇਹ ਵੀਡੀਓ ਪ੍ਰਸ਼ਾਸਨ ਤੱਕ ਜਾਵੇ, ਇਹਨਾਂ ਚੋਰਾਂ ਨੂੰ ਨੱਥ ਪਾਈ ਜਾ ਸਕੇ। ਹੋਰ ਕੀ ਕੁਝ ਕਿਹਾ ਜਿਨ੍ਹਾਂ ਲੋਕਾਂ ਦੇ ਨਾਲ ਅੱਜ ਦੀ ਇਹ ਘਟਨਾ ਵਾਪਰੀ ਹੈ, ਆਹ ਵੀਡੀਓ ਵੀ ਧਿਆਨ ਨਾਲ ਸੁਣਿਓ।
ਨਮਸਕਾਰ ਜੀ, ਉਹ ਕੱਲ ਗਏ ਸੀ ਵਾਈਫ ਸਮਾਨ ਲੈਣ ਤੇ ਦੋ ਜਣੇ ਸੀਗੇ ਤੇ ਅੱਗੋਂ ਮੋਟਰਸਾਈਕਲ ਵਾਲੇ ਆਏ, ਮੋਬਾਈਲ ਖੋਹ ਕੇ ਲੈ ਗਏ ਇਹਨਾਂ ਕੋਲ, ਮੈਦਾਨ ਸੀਮੈਂਟ ਸਟੋਰ ਦੇ ਕੋਲ ਜੀ। ਤੇ ਉਹ ਜਦੋਂ ਕ੍ਰੋਸ ਕਰਨ ਲੱਗੇ, ਉਵੇਂ ਉਹਨਾਂ ਨੇ ਮੋਬਾਈਲ ਖੋਹ ਲਿਆ।
ਆਈਆਂ ਕੋਈ ਫੋਟੋ ਵਗੈਰਾ, ਵੀਡੀਓ?
ਹਾਂ, ਫੋਟੋ ਆਈ ਹੈ, ਤੁਹਾਨੂੰ ਮੈਂ ਪਾ ਦਿੱਤੀ ਹੈ, ਚੈੱਕ ਕਰ ਲਓ ਤੇ ਵੀਡੀਓ ਮੈਂ ਮੰਗਵਾ ਲੈਣਾ।
ਠੀਕ ਹੈ। ਤੇ ਕਿੰਨੇ ਕੁ ਵਜੇ ਦੀ ਘਟਨਾ ਸੀ?
ਇਹ 1 ਵੱਜ ਕੇ 10 ਮਿੰਟ ਦੀ ਹੈ।
1 ਵੱਜ ਕੇ 10 ਮਿੰਟ। ਇਕੱਲੇ ਹੀ ਸੀ?
ਨਾਲ ਦੋ ਲੇਡੀਜ਼ ਸੀ।
ਦੋ ਲੇਡੀਜ਼ ਹੋਰ?
ਹਾਂਜੀ, ਇਹ ਪਿੱਛੇ ਬੈਠੇ ਹੋਏ ਸੀ, ਗੱਲ ਕਰ ਰਹੇ ਸੀ ਮੇਰੇ ਨਾਲ।
ਅੱਛਾ।
ਤੇ ਉਹਨਾਂ ਨੇ ਮੋਬਾਈਲ ਖੋਹ ਲਿਆ ਜੀ ਉਹਨਾਂ ਦਾ।
ਠੀਕ ਹੈ। ਕੀ ਮੰਗ ਕੀ ਹੁਣ ਤੁਹਾਡੀ?
ਮੈਂ ਕਹਿੰਦਾ ਵੀ ਮੋਬਾਈਲ ਸਾਨੂੰ ਵਾਪਸ ਕਰ ਦਿੱਤਾ ਜਾਵੇ। ਜਿਹੜਾ ਲੱਭ ਕੇ ਦੇਗਾ, 5000 ਰੁਪਏ ਇਨਾਮ ਦਿੱਤਾ ਜਾਏਗਾ।